ਨਾ ਪ੍ਰਿਆ, ਮੇਰੀ ਮਾਂ ਇਕੱਲੀ ਰਹਿ ਗਈ, ਮੇਰੇ ਵੀਰ ਨੂੰ ਮਾਰਤਾ ਇਹਨਾਂ ਨੇ ਧੋਖੇ ਨਾਲ ਬੁਲਾ ਕੇ ਕੋਠੇ ਤੇ। ਪਤਾ ਨਹੀਂ ਕੀ ਕੀਤਾ, ਸੱਟਾਂ ਸੁੱਟਾਂ ਬੜੀਆਂ ਲਾਈਆਂ ਆ, ਗਿੱਟਾ ਵੀ ਤੋੜਦਾ, ਉਹਦੀ ਬਾਂਹ ਤੋੜੀ ਆ, ਮੂੰਹ ਤੇ ਬੜੀ ਸੱਟ ਲਾਈ ਆ।
ਜਿਵੇਂ ਕਿ ਅੱਜ ਅਸੀਂ ਨਵੀਂ ਆਬਾਦੀ ਕਰਮਪੁਰੇ ਦੇ ਮਹੱਲੇ ਵਿੱਚ ਆਏ ਹਾਂ, ਜਿੱਥੇ ਇੱਕ ਹੈਪਨਿੰਗ ਹੋਈ ਆ ਕਿ ਕੋਠੇ ਦੇ ਉੱਤੇ ਪਾਰਟੀ ਚੱਲਦੀ ਸੀ।
ਕੱਲ੍ਹ ਜੀ ਲੋਹੜੀ ਦਾ ਤਿਉਹਾਰ ਸੀਗਾ। ਇੱਕ ਬੋਬੀ ਨਾਂ ਦਾ ਮੁੰਡਾ ਵਾ, ਉਹਦਾ ਵਿਆਹ ਨਵਾਂ ਹੋਇਆ ਸੀ ਤੇ ਉਹ ਆਪਣੇ ਕੋਠੇ ਤੇ ਲੋਹੜੀ ਦਾ ਤਿਉਹਾਰ ਮਨਾ ਰਹੇ ਸੀ ਆਪਣੇ ਰਿਸ਼ਤੇਦਾਰਾਂ ਦੇ ਨਾਲ। ਇਹ ਗੁਆਂਢੀ ਆ ਵਿਕਾਸ, ਤੇ ਇਹ ਵੀ ਉੱਥੇ ਚਲੇ ਗਿਆ। ਇਹਨਾਂ ਨੇ ਗੁੱਡੀਆਂ ਵੀ ਉਡਾਈਆਂ ਤੇ ਸ਼ਰਾਬ ਵਗੈਰਾ ਵੀ ਪੀਤੀ ਹੈ। ਇਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਵੀ ਉਹਨੂੰ ਧੱਕੇ ਮਾਰ ਕੇ ਤੇ ਘਰ ਸੁੱਟ ਗਏ ਨੇ ਤੇ ਰਾਤ ਨੂੰ ਉਹਨਾਂ ਬੈੱਡ ਤੇ ਪਾਤਾ। ਜਦੋਂ ਸਵੇਰੇ ਉੱਠ ਕੇ ਵੇਖਿਆ ਵਾ ਤੇ 6 ਵਜੇ ਕਰੀਬ ਉਹਦੀ ਮੌਤ ਹੋ ਚੁੱਕੀ ਸੀ।
ਨਾ ਪ੍ਰਿਆ, ਮੇਰੀ ਮਾਂ ਇਕੱਲੀ ਰਹਿ ਗਈ, ਮੇਰੇ ਵੀਰ ਨੂੰ ਮਾਰਤਾ ਇਹਨਾਂ ਨੇ ਧੋਖੇ ਨਾਲ ਬੁਲਾ ਕੇ ਕੋਠੇ ਤੇ। ਪਤਾ ਨਹੀਂ ਕੀ ਕੀਤਾ, ਸੱਟਾਂ ਸੁੱਟਾਂ ਬੜੀਆਂ ਲਾਈਆਂ ਆ, ਗਿੱਟਾ ਵੀ ਤੋੜਦਾ, ਉਹਦੀ ਬਾਂਹ ਤੋੜੀ ਆ, ਮੂੰਹ ਤੇ ਬੜੀ ਸੱਟ ਲਾਈ ਆ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ?
ਸਾਨੂੰ ਸਵੇਰੇ ਲੱਗਾ 6:30 ਵਜੇ ਪਤਾ।
ਕੋਈ ਗੁੱਡੀਆਂ ਕੱਢੀਆਂ ਤਾਂ ਕੋਈ ਕੀ
ਨਹੀਂ, ਪਤਾ ਨਹੀਂ, ਗੁੱਡੀਆਂ ਉਡਾਉਂਦੇ ਸੀ ਕੋਠੇ ਦੇ ਉੱਤੇ। ਕੋਠੇ ਤੇ ਬੁਲਾਇਆ ਇਹਨਾਂ ਨੇ ਧੋਖੇ ਨਾਲ ਪਹਿਲੇ ਆਪਣੇ ਕੋਠੇ ਤੇ, ਕਹਿੰਦੇ ਆ ਜਾ ਇੱਥੇ ਚੜਾਉਂਦੇ ਗੁੱਡੀਆਂ। ਫਿਰ ਇਹਨਾਂ ਨੇ ਮਾਰਤਾ ਉਹਨੂੰ ਧੋਖੇ ਨਾਲ ਕੁੱਟ ਮਾਰ ਕੇ।
ਤੁਹਾਡੇ ਬ੍ਰਦਰ ਦਾ ਨਾਮ ਕੀ ਹੈਗਾ ਸੀ?
ਵਿਕਾਸ, ਦਿਹਾੜੀ ਲਾਉਂਦੇ ਸੀ, ਕਬਾੜ ਦੀ ਦੁਕਾਨ ਤੇ ਲੱਗਾ ਸੀ।
ਜਿਵੇਂ ਕਿ ਅੱਜ ਅਸੀਂ ਨਵੀਂ ਆਬਾਦੀ ਕਰਮਪੁਰੇ ਦੇ ਮਹੱਲੇ ਵਿੱਚ ਆਏ ਹਾਂ, ਜਿੱਥੇ ਇੱਕ ਹੈਪਨਿੰਗ ਹੋਈ ਆ ਕਿ ਕੋਠੇ ਦੇ ਉੱਤੇ ਪਾਰਟੀ ਚੱਲਦੀ ਸੀ, ਜਿਹਨੂੰ ਧੱਕਾ ਦੇ ਕੇ ਮੁੰਡੇ ਨੂੰ ਥੱਲੇ ਸੁੱਟਿਆ ਗਿਆ, ਜਿਹਦੀ ਲਗਭਗ ਮੌਕੇ ਤੇ ਹੀ ਮੌਤ ਹੋ ਗਈ। ਹਸਪੀਟਲ ਵੀ ਲੈ ਕੇ ਗਏ। ਜਿਨ੍ਹਾਂ ਦਾ ਬੱਚਾ ਵਾ ਉਹ ਵਿਧਵਾ ਬੀਬੀ ਆ ਤੇ ਜਿਹਦੇ ਘਰ ਦਾ ਕੋਈ ਹੋਰ ਕਮਾਉਣ ਵਾਲਾ ਨਹੀਂ ਹੈਗਾ। ਲੇਕਿਨ ਮਹੱਲੇ ਵਿੱਚ ਅਸੀਂ ਪਤਾ ਕੀਤਾ, ਜੋ ਡੀਪੂ ਵਾਲਾ ਪਰਸਨ ਹੈ, ਵਾਲਮੀਕੀ ਮੰਦਿਰ ਉੱਤੇ ਵੀ ਉਸਨੇ ਕਬਜ਼ਾ ਕੀਤਾ ਪਿਆ, ਆਮ ਪਬਲਿਕ ਦੀ ਨੋ ਐਂਟਰੀ, ਗਲੀ ਦੇ ਉੱਤੇ ਵੀ ਉਹਨਾਂ ਛੱਤ ਪਾਈ ਹੋਈ ਆ, ਨੋ ਰਜਿਸਟਰੀ, ਨੋ ਡਾਕੂਮੈਂਟ। ਹਮੇਸ਼ਾ ਹਰ ਬੰਦੇ ਨਾਲ ਧੱਕਾ ਹੀ ਕਰਦਾ ਹੋਇਆ। ਮੈਂ ਤੇ ਜੋ ਅੱਜ ਸੁਣਿਆ ਕਿ ਇਹ ਹੈ ਕਿ ਕਿਸੇ ਨੂੰ 30,000 ਦੇ ਕੇ ਉਹਦਾ 3 ਲੱਖ ਬਣਾ ਲੈਂਦਾ, ਫਿਰ ਉਹਦਾ ਚੈੱਕ ਭਰ ਕੇ ਲਾ ਦਿੰਦਾ, ਫਿਰ ਧੱਕੇਸ਼ਾਹੀ ਨਾਲ ਹਮੇਸ਼ਾ ਹੀ ਧੱਕਾ ਹੀ ਕਰੀ ਜਾਂਦਾ ਹੈ। ਅਸੀਂ ਅੱਜ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਮੀਡੀਏਟਲੀ 302 ਦਾ ਪਰਚਾ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ। ਜੇਕਰ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹ ਹੱਲ ਨਾ ਕੀਤਾ, ਸਵੇਰੇ 10 ਵਜੇ ਉੱਥੇ ਚੌਂਕ ਦੇ ਵਿੱਚ ਡੈੱਡ ਬੋਡੀ ਰੱਖ ਕੇ ਇਹਨਾਂ ਦਾ ਜੋ ਇੰਸਪੈਕਟਰ ਹੈ, ਡੀਐਸਪੀ, ਉਹਨਾਂ ਦਾ ਸਿਆਪਾ ਕੀਤਾ ਜਾਵੇਗਾ। ਕਿਉਂ ਨਹੀਂ ਉਹਨਾਂ 302 ਦਾ ਪਰਚਾ ਕੀਤਾ? ਮੈਂ ਐਸਐਚਓ ਨਾਲ ਗੱਲ ਕੀਤੀ, ਉਹਨੇ ਕਿ ਸ਼ੱਕ ਆ, ਜੇ ਸ਼ੱਕ ਹੈ ਤੇ 302 ਦਾ ਪਰਚਾ ਕਰੇ, ਫਿਰ ਡਾਊਟ ਕਰੇ, ਬਾਕੀ ਪੋਸਟਮਾਰਟਮ ਦੀ ਜੋ ਰਿਪੋਰਟ ਹੈ ਫਿਰ ਅੱਗੇ ਅਗਲੀ ਗੱਲ ਹੈ। ਹੁਣ ਪਰਚਾ FIR ਦਰਜ ਕਰੇ, ਅਰੈਸਟ ਕਰੇ ਉਹਨਾਂ ਨੂੰ। ਇਹ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ। ਜਿੰਨੀ ਦੇਰ 302 ਦਾ ਪਰਚਾ ਨਹੀਂ ਹੁੰਦਾ, ਉਨੀ ਦੇਰ ਸੰਸਕਾਰ ਨਹੀਂ ਕੀਤਾ ਜਾਵੇਗਾ। ਧੰਨਵਾਦ।
ਵਿਕਾਸ ਦੀ ਕਤਲ ਹੋਇਆ, ਕੀ ਮਾਮਲਾ?
ਕੱਲ ਜੀ ਲੋਹੜੀ ਦਾ ਤਿਉਹਾਰ ਸੀਗਾ। ਇੱਕ ਬੋਬੀ ਨਾਂ ਦਾ ਮੁੰਡਾ ਵਾ, ਉਹਦਾ ਵਿਆਹ ਨਵਾਂ ਹੋਇਆ ਸੀ ਤੇ ਉਹ ਆਪਣੇ ਕੋਠੇ ਤੇ ਲੋਹੜੀ ਦਾ ਤਿਉਹਾਰ ਮਨਾ ਰਹੇ ਸੀ ਆਪਣੇ ਰਿਸ਼ਤੇਦਾਰਾਂ ਦੇ ਨਾਲ। ਇਹ ਗੁਆਂਢੀ ਆ ਵਿਕਾਸ, ਤੇ ਇਹ ਵੀ ਉੱਥੇ ਚਲੇ ਗਿਆ। ਇਹਨਾਂ ਨੇ ਗੁੱਡੀਆਂ ਵੀ ਉਡਾਈਆਂ ਤੇ ਸ਼ਰਾਬ ਵਗੈਰਾ ਵੀ ਪੀਤੀ ਆ। ਇਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਵੀ ਉਹਨੂੰ ਧੱਕੇ ਮਾਰ ਕੇ ਤੇ ਘਰ ਸੁੱਟ ਗਏ ਨੇ ਤੇ ਰਾਤ ਨੂੰ ਉਹਨਾਂ ਬੈੱਡ ਤੇ ਪਾਤਾ। ਜਦੋਂ ਸਵੇਰੇ ਉੱਠ ਕੇ ਵੇਖਿਆ ਵਾ ਤੇ 6 ਵਜੇ ਕਰੀਬ ਉਹਦੀ ਮੌਤ ਹੋ ਚੁੱਕੀ ਸੀ।
ਸਰ, ਉਮਰ ਇਹਦੀ ਕਿੰਨੀ ਸੀ, ਕੁਝ ਪਤਾ ਲੱਗਾ?
ਇਹਦੀ 27 ਸਾਲ ਉਮਰ ਹੈ ਜੀ, ਕੁਆਰਾ ਹੈ।
ਕੋਈ ਪੁਰਾਣੀ ਰੰਜਿਸ਼ ਵਗੈਰਾ ਕੋਈ ਪਤਾ ਲੱਗਾ ਕੋਈ?
ਨਹੀਂ, ਇਹਨਾਂ ਨੂੰ ਨਹੀਂ ਪਤਾ ਪੁਰਾਣੀ ਇਹਨਾਂ ਨਾਲ ਰੰਜਿਸ਼ ਕੋਈ। ਪੁਰਾਣੀ ਰੰਜਿਸ਼ ਤੇ ਇਹਦੀ ਜਗ੍ਹਾ ਦੀ ਸੀ ਪਹਿਲਾਂ, ਉਹ 1.5 ਕੁ ਸਾਲ ਪਹਿਲਾਂ ਚੱਲਦੀ ਸੀਗੀ, ਉਹ ਉਹਨਾਂ ਦਾ ਰਾਜੀਨਾਮਾ ਹੋ ਚੁੱਕਾ ਹੈ।
ਅੱਛਾ ਜੀ।
ਹੁਣ ਨਵੀਂ ਰੰਜਿਸ਼ ਕਰ
ਸਰ, ਹੁਣ ਬੰਦੇ ਨੂੰ ਜਿਹੜਾ ਪਤਾ ਫੜੇ ਗਏ ਕਿ ਨਹੀਂ?
ਬੰਦੇ ਜੀ ਇੱਕ ਫੜਿਆ ਵਾ, ਦੂਜਾ ਘਰੋਂ ਫਰਾਰ ਹੈ।
ਹੋਰ ਬਾਕੀ ਵੀ ਅਰੈਸਟ ਹੋਏ ਗਏ ਫਿਰ?
ਬਿਲਕੁਲ ਜੀ, ਰੇਡ ਕਰਨ ਦੇ ਆ।